ਬਹੁਤ ਹੀ ਜ਼ਿਆਦਾ ਸੋਹਣਾ ਇਹ ਪੀਸ ਵੀ ਬਲੈਕ 'ਚ ਲਾਈਟ ਲਾਈਟ, ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਪਹਿਲਾਂ ਤਾਂ ਤੁਹਾਡਾ ਸਭ ਦਾ thank you ਹੈ ਜੀ, ਇੰਨਾ ਸਾਰਾ ਪਿਆਰ ਦੇ ਰਹੇ ਹੋ। ਸਾਡੇ ਪ੍ਰਿੰਟਡ ਸੂਟ ਨੇ ਜਿਹੜੇ ਬਹੁਤ ਪਸੰਦ ਕੀਤੇ ਜਾ ਰਹੇ ਨੇ। ਹੁਣ ਵੀ ਇਸ ਵੀਡੀਓ 'ਚ ਵੀ ਆਪਾਂ ਸੋਹਣੇ ਸੋਹਣੇ ਪ੍ਰਿੰਟ ਪੂਰੇ ਸੋਹਣੇ ਸੋਹਣੇ ਛਾਂਟ ਕੇ ਤੁਹਾਡੇ ਲਈ ਲੈ ਕੇ ਆਏ ਹਾਂ। ਜਾਰਜਟ ਆਰੀ ਵਰਕ ਦੇ ਸੂਟ ਰਹਿਣਗੇ ਜੀ ਇਸ ਜਿਹੜੇ ਅੱਜ ਦੀ ਵੀਡੀਓ 'ਚ ਪ੍ਰਿੰਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੁਸੀਂ ਕੋਸ਼ਿਸ਼ ਕਰਿਓ ਵੀ ਜਲਦੀ ਸਿਲੈਕਟ ਕਰਿਓ ਤੇ ਜਲਦੀ ਜਲਦੀ ਆਰਡਰ ਕਰਿਓ। ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਡਿਜ਼ਾਈਨਿੰਗ ਹੋ ਕੇ ਬਹੁਤ ਸੋਹਣੇ ਬਣਦੇ ਆ ਜੀ ਸੂਟ। ਜੇ ਸਿੰਪਲ ਸਟਿਚ ਕਰਾਉਂਗੇ ਤਾਂ ਵੀ ਬਹੁਤ ਵਧੀਆ ਬਣਨਗੇ। ਗਰਮੀ 'ਚ ਜਿਵੇਂ ਫੰਕਸ਼ਨ ਆਉਂਦੇ ਨੇ ਆਪਾਂ ਨੂੰ, ਤਾਂ ਆਪਾਂ ਨੂੰ ਨਾ ਲਾਈਟ weight ਜਿਹਾ ਸਟੱਫ ਚਾਹੀਦਾ ਹੁੰਦਾ ਹੈ, ਥੋੜੇ ਫੰਕਸ਼ਨਲ ਜਿਹੇ ਸੂਟ ਆ ਗਏ। ਅੱਜ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਤੇ ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਰਹਿਣਗੇ ਜੀ, ਜਿਹੜਾ ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ 1200, ਇਹ ਵਿਦਆਊਟ ਦੁਪੱਟਾ ਰਹੂਗਾ ਜੀ। ਇਹ ਰਿਹਾ ਜੀ ਆਪਣਾ ਪਹਿਲਾ ਪ੍ਰਿੰਟ, ਪਿੰਕ ਕਲਰ ਦੀ ਇਹਦੇ ਨਾਲ ਬਾਟਮ ਆਊਗੀ ਤੇ ਇਹ ਆਫ ਵਾਈਟ ਇਹਦੇ ਨਾਲ ਸ਼ਰਟ ਆਊਗੀ। ਜੇ ਤੁਸੀਂ ਇਹਨੂੰ ਡਿਜ਼ਾਈਨਿੰਗ ਕਰੋਗੇ, ਪੋਟਲੀ ਬਟਨ ਵਗੈਰਾ ਲਗਾ ਕੇ, ਬਹੁਤ ਸੋਹਣਾ ਬਣੂਗਾ। ਮੈਚਿੰਗ ਬਾਟਮ ਨਾਲ ਇਹਨੂੰ ਡਿਜ਼ਾਈਨ ਕੀਤਾ ਜਾਊਗਾ। ਸਟੱਫ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਇਹ ਨਹੀਂ ਹੈਗਾ ਵੀ ਸਟੱਫ ਨਾ ਤੁਹਾਨੂੰ ਕਿਤੇ ਸਟੱਫ 'ਚ ਕੋਈ ਪ੍ਰੋਬਲਮ ਆਊ। ਬਹੁਤ ਜ਼ਿਆਦਾ ਸੋਹਣਾ ਸਟੱਫ ਆਊ। ਸਟੱਫ ਤੁਸੀਂ ਕੋਈ ਵੀ ਲਾਉਂਗੇ, ਕੋਈ ਕਾਟਨ ਸਟੱਫ ਲਾਉਂਗੇ, ਸਿੰਥੈਟਿਕ ਲਾਉਂਗੇ, ਐਵੇਂ ਦੇ ਸੂਟ ਲਾਉਂਗੇ, ਤੁਹਾਨੂੰ ਸਟੱਫ ਕਿਸੇ 'ਚ ਵੀ ਨਹੀਂ ਮਾੜਾ ਮਿਲੂਗਾ। ਸਾਰਾ ਸਟੱਫ ਤੁਹਾਨੂੰ ਸਾਡੇ ਕੋਲੋਂ ਪੂਰਾ ਵਧੀਆ ਮਿਲੂਗਾ। ਸਾਰਾ ਮਟੀਰੀਅਲ ਵੀ ਜਿਹੜਾ ਸਟਿਚਿੰਗ ਟਾਈਮ ਮਟੀਰੀਅਲ ਹੁੰਦਾ, ਉਹ ਵੀ ਤੁਹਾਨੂੰ ਸਾਰਾ ਗੁੱਡ ਕੁਆਲਿਟੀ ਦਾ ਮਿਲੂਗਾ। ਲਾਈਨਿੰਗ ਵਗੈਰਾ, ਲੇਸਸ ਵਗੈਰਾ, ਲੇਸਸ ਦਾ ਸਿਰਫ ਦੇਖੋ ਹਨਾ, ਜਿਵੇਂ ਜਿਹੜੀ ਇੱਕ ਵਧੀਆ ਕੁਆਲਿਟੀ ਦੀ ਹੁੰਦੀ ਹੈ, ਸਿਰਫ 5 ਰੁਪਏ ਦਾ ਹੀ ਫਰਕ ਪੈਂਦਾ। ਆਪਾਂ ਕਦੇ ਵੀ ਜਿਹੜਾ ਮਾੜਾ ਮਟੀਰੀਅਲ ਯੂਜ਼ ਨਹੀਂ ਕੀਤਾ, ਲੇਸ ਵੀ ਆਪਾਂ ਵਧੀਆ ਕੁਆਲਿਟੀ ਦੀ ਹੀ ਲਾਉਂਦੇ ਆ। ਇਹ ਰਿਹਾ ਜੀ ਇਹ 'ਚ ਸੈਕਿੰਡ ਕਲਰ। ਦੇਖੋ ਤੁਸੀਂ, ਪ੍ਰਿੰਟ ਬਹੁਤ ਜ਼ਿਆਦਾ ਸ਼ਾਨਦਾਰ ਹੈ। ਜਿਹੜੇ ਡਾਰਕ ਕਲਰ ਲਾਈਕ ਨਹੀਂ ਕਰਦੇ, ਉਹਨਾਂ ਲਈ ਬਹੁਤ ਸੋਹਣਾ ਰਹੂਗਾ ਇਹ। ਇਹ 'ਚ ਆਪਣੇ ਕੋਲੇ ਯੈਲੋ ਕਲਰ ਵੀ ਅਵੇਲੇਬਲ ਆ ਤੇ ਪਿੰਕ ਵੀ ਅਵੇਲੇਬਲ ਆ ਤੇ ਇਹ ਰਿਹਾ ਜੀ ਇਹ 'ਚ ਸਕਾਈ ਕਲਰ। ਕਲਰ ਤਿੰਨੋਂ ਸੋਹਣੇ ਆ। ਦੇਖੋ, ਸਕਾਈ ਇਹਦੀ ਬਾਟਮ ਆਊਗੀ। ਸਕਾਈ ਆਪਣਾ ਸਭ ਤੋਂ ਪਹਿਲਾਂ ਸਟਾਕ ਆਊਟ ਹੋਇਆ ਸੀ, ਇਹ ਰਿਪੀਟ ਤੇ ਆਪਾਂ ਲੈ ਕੇ ਆਏ ਆ। ਤੇ ਇਸ 'ਚ ਇੱਕ ਬਲੈਕ ਕਲਰ ਵੀ ਬਹੁਤ ਪਿਆਰਾ ਸੋਹਣਾ ਬਲੈਕ ਕਲਰ ਤੁਸੀਂ ਦੇਖ ਸਕਦੇ ਹੋ। ਥੋੜਾ ਪ੍ਰਿੰਟਿੰਗ ਥੋੜੀ ਚੇਂਜ ਆ ਉਹਦੀ ਬਲੈਕ ਦੀ। ਬਲੈਕ ਵੀ ਬਹੁਤ ਸੋਹਣਾ ਬਣੂਗਾ। ਜੇ ਤੁਸੀਂ ਬਾਟਮ ਵਰਕ ਨਹੀਂ ਕਰਵਾਉਣਾ, ਜੇ ਤੁਸੀਂ ਇਹਦੀ ਸ਼ਰਟ ਦਾ ਪੈਚ ਵੀ ਲਾਉਂਗੇ ਨਾ ਬਾਟਮ ਤੇ, ਉਹ ਵੀ ਵਰਕ ਵਾਂਗੂ ਹੀ ਲੱਗੂਗਾ, ਬਹੁਤ ਸੋਹਣਾ ਬਣੂਗਾ। ਜੁਆਇੰਟ 'ਚ ਲੇਸ ਵਗੈਰਾ ਦੇ ਕੇ ਤੇ ਇਹਦਾ ਸ਼ਰਟ ਦਾ ਪੈਚ ਲੱਗ ਜੂਗਾ ਪੌਂਚਿਆਂ ਤੇ, ਲੁੱਕ ਆਊਗੀ ਐਵੇਂ ਜਿਵੇਂ ਵਰਕ ਹੋਇਆ ਹੁੰਦਾ। ਤੇ ਅੱਗੇ ਨੇਵੀ ਬਲੂ ਕੰਟਰਾਸਟ ਦੇ ਨਾਲ ਆਪਣਾ ਰਹੂਗਾ ਜੀ ਇਹ ਵਾਲਾ ਪ੍ਰਿੰਟ।
ਜੇ ਤੁਸੀਂ ਦੁਪੱਟੇ 'ਚ ਵੀ ਪੈਚ ਲਗਵਾਓਗੇ, ਦੁਪੱਟੇ ਦੀ ਲੁੱਕ ਵੀ ਬਹੁਤ ਜ਼ਿਆਦਾ ਸੋਹਣੀ ਆਊਗੀ। ਬਾਕੀ ਤੁਸੀਂ ਦੁਪੱਟਾ ਫੋਰ ਸਾਈਡ ਲੇਸ ਲਗਾ ਕੇ ਵੀ ਫਿਨਿਸ਼ਿੰਗ ਦੇ ਸਕਦੇ ਹੋ ਉਸਨੂੰ। ਤੇ ਇੱਕ ਇਹ ਵਾਲਾ ਵੀ ਆਪਣਾ ਹੌਟ ਸੈਲਿੰਗ ਪੀਸ ਰਿਹਾ, ਦੇਖ ਸਕਦੇ ਹੋ ਫਰੋਜ਼ੀ ਮੈਚਿੰਗ ਦੇ ਨਾਲ। ਦੇਖੋ ਤੁਸੀਂ ਕਿੰਨੀ ਸੋਹਣੀ ਪ੍ਰਿੰਟਿੰਗ ਆ। ਪ੍ਰਿੰਟਿੰਗ ਤੁਹਾਨੂੰ ਇੱਕ ਤੋਂ ਇੱਕ ਵੱਧ ਕੇ ਮਿਲੂਗੀ ਤੇ ਸਟੱਫ ਦੀ ਕੁਆਲਿਟੀ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੀ ਮਿਲੂਗੀ। ਤੇ ਅੱਗੇ ਰਹੂਗਾ ਆਪਣਾ ਪਰਪਲ ਮੈਚਿੰਗ ਦੇ ਨਾਲ। ਪਰਪਲ ਮੈਚਿੰਗ ਦੇ ਵਿੱਚ ਨਾ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ, ਥੋੜਾ ਥੋੜਾ ਟੋਨ ਦਾ ਫਰਕ ਆ ਕਲਰ ਦਾ। ਬਾਕੀ ਤੁਸੀਂ ਸਾਡੇ ਕੋਲੋਂ ਫੋਟੋਜ਼, ਨਵੀਆਂ ਤੋਂ ਨਵੀਆਂ ਫੋਟੋਜ਼ ਵੀ ਜਿਹੜੀਆਂ ਹਨਾ ਆਪਣੇ ਆਉਂਦੀਆਂ ਰਹਿੰਦੀਆਂ ਨੇ, ਉਹ ਗਰੁੱਪ ਦੇ ਵਿੱਚ ਪੈਂਦੀਆਂ ਨੇ। ਗਰੁੱਪ 'ਚ ਤੁਸੀਂ ਐਡ ਹੋ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ ਸਿੱਧਾ WhatsApp link show ਹੋ ਰਿਹਾ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣੇ ਗਰੁੱਪ 'ਚ ਐਡ ਹੋ ਸਕਦੇ ਹੋ। ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ ਲਵਾਂਗੇ ਜਾਂ ਤੁਹਾਨੂੰ ਲਿੰਕ ਭੇਜਿਆ ਜਾਊਗਾ, ਗਰੁੱਪ 'ਚ ਐਡ ਹੋ ਜਿਓ ਤੁਸੀਂ ਫਿਰ। ਬਸ ਤੁਸੀਂ ਸਿੱਧਾ ਡਿਸਕ੍ਰਿਪਸ਼ਨ ਬਾਕਸ 'ਚ ਸਾਨੂੰ ਮੈਸੇਜ ਕਰਨਾ ਹੈ। ਇਹ ਵਾਲਾ ਪ੍ਰਿੰਟ ਦੇਖੋ, ਇਹ ਵਾਲਾ ਪ੍ਰਿੰਟ ਜਦੋਂ ਫੋਟੋਜ਼ ਪਾਈਆਂ ਸੀ ਆਪਾਂ, ਇਹ ਸਭ ਤੋਂ ਪਹਿਲਾਂ ਨਿਕਲਿਆ ਸੀ। ਇਹ ਵੀ ਆਪਾਂ ਰਿਪੀਟ 'ਚ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਇਹ ਪ੍ਰਿੰਟ ਤੇ ਇਸ 'ਚ ਆਪਾਂ ਨੂੰ ਬਲੈਕ ਕਲਰ ਮਿਲੂਗਾ। ਤਾਂ ਰਿਕੁਐਸਟ ਸਾਡੀ ਇਹੀ ਰਹਿੰਦੀ ਹੈ ਜੀ, ਜਿਵੇਂ ਐਵੇਂ ਦੇ ਪ੍ਰਿੰਟ ਨੇ ਨਾ ਬਹੁਤ ਜਲਦੀ ਨਿਕਲਦੇ ਨੇ। ਜਦੋਂ ਵੀਡੀਓ ਅਪਲੋਡ ਹੋ ਜਾਂਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਜੇ ਬੈਲ ਆਈਕਨ ਦਬਾਇਆ ਹੁੰਦਾ ਨਾ ਤਾਂ ਵੀਡੀਓ ਤੁਹਾਡੇ ਕੋਲ ਬਹੁਤ ਛੇਤੀ ਆਉਂਦੀ ਹੈ। ਇਹ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਇਹ ਪੀਸ ਵੀ ਬਲੈਕ 'ਚ, ਲਾਈਟ ਲਾਈਟ ਜੇ ਕਲਰ ਨੇ ਬਲੈਕ ਦੇ ਵਿੱਚ। ਜੇ ਤੁਸੀਂ ਇਹਨਾਂ ਦੇ ਨਾਲ ਦੀ ਨਾ ਮਲਟੀ ਲੇਸ ਵੀ ਲਗਾਓਗੇ, ਬਹੁਤ ਸੋਹਣਾ ਬਣੂਗਾ ਸੂਟ। ਇਹ ਰਹੇ ਜੀ ਅੱਜ ਦੇ ਆਪਣੇ ਸੂਟ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ, ਆਪਣਾ ਸੂਟ ਰਖਵਾ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ।